ਘਰਾਂ 'ਚ ਏਸੀ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਅਹਿਮ ਖਬਰ। ਜਾਣੋ ਤੁਸੀਂ ਕਿਵੇਂ ਬਚਾ ਸਕਦੇ ਹੋ ਬਿਜਲੀ ਦਾ ਬਿੱਲ। ਕੀ ਏਸੀ 'ਚ ਲੱਗਿਆ ਟਾਈਮਰ ਸੱਚਮੁੱਚ ਬਚਾਉਂਦਾ ਹੈ ਬਿਜਲੀ? ਤਾਂ ਬਹੁਤ ਸਾਰੇ ਲੋਕ ਏਸੀ ਚਲਾਉਣ ਵੇਲੇ ਟਾਈਮਰ ਦੀ ਵਰਤੋਂ ਕਰਦੇ ਨੇ। ਕਿ ਟਾਈਮਰ ਲਗਾਉਣ ਅਤੇ ਰਾਤ ਨੂੰ ਏਸੀ ਵਾਰ-ਵਾਰ ਬੰਦ ਕਰਨ ਨਾਲ ਬਿਜਲੀ ਦੀ ਬਚਤ ਹੁੰਦੀ ਹੈ? ਜਾਣ ਲਓ ਜਵਾਬ। ਇਸ ਮੌਸਮ ਦੇ ਵਿੱਚ ਆਪਣੇ ਆਪ ਨੂੰ ਗਰਮੀ ਤੋਂ ਬਚਾਉਣ ਦੇ ਸਭ ਤੋਂ ਵਧੀਆ ਤਰੀਕਿਆਂ ਦੇ ਵਿੱਚੋਂ ਇੱਕ ਹੈ। ਤਾਂ ਏਸੀ ਦੀ ਮਦਦ ਦੇ ਨਾਲ ਘਰ, ਦਫ਼ਤਰ ਅਤੇ ਹੋਰ ਥਾਵਾਂ ਦੇ ਉੱਤੇ ਠੰਡੀ ਅਤੇ ਆਰਾਮਦਾਇਕ ਹਵਾ ਮਿਲਦੀ ਹੈ। ਇਸ ਨਾਲ ਗਰਮੀ ਨਾਲ ਹੋਣ ਵਾਲੀ ਥਕਾਵਟ ਨਹੀਂ ਹੁੰਦੀ। ਪਰ ਜਿੱਥੇ ਏਸੀ ਗਰਮੀ ਤੋਂ ਰਾਹਤ ਦਿੰਦੇ ਨੇ, ਉੱਥੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਵੱਧ ਜਾਂਦੀ ਹੈ। ਤਾਂ ਏਸੀ ਦੀ ਵਰਤੋਂ ਕਰਨ ਨਾਲ ਘਰ ਦਾ ਬਿਜਲੀ ਬਿੱਲ ਵੱਧ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕ ਲਗਾਤਾਰ ਏਸੀ ਦੀ ਵਰਤੋਂ ਕਰਦੇ ਨੇ, ਜਿਸ ਕਾਰਨ ਬਿਜਲੀ ਦਾ ਬਿੱਲ ਹੋਰ ਵੀ ਵੱਧ ਹੁੰਦਾ ਹੈ। ਤਾਂ ਕੁਝ ਲੋਕ ਰੁਕ-ਰੁਕ ਕੇ ਏਸੀ ਬੰਦ ਕਰ ਦਿੰਦੇ ਨੇ ਤਾਂ ਜੋ ਬਿਜਲੀ ਦੀ ਬਚਤ ਕੀਤੀ ਜਾ ਸਕੇ। ਤਾਂ ਬਹੁਤ ਸਾਰੇ ਲੋਕ ਏਸੀ ਦੇ ਵਿੱਚ ਲੱਗੇ ਟਾਈਮਰ ਦੀ ਵਰਤੋਂ ਕਰਦੇ ਨੇ ਤੇ ਟਾਈਮਰ ਨੂੰ ਕੁਝ ਘੰਟਿਆਂ ਫਰਕ ਦੇ ਉੱਤੇ ਸੈੱਟ ਕਰਦੇ ਨੇ ਤਾਂ ਜੋ ਏਸੀ ਆਪਣੇ ਆਪ ਬੰਦ ਹੋ ਸਕੇ। ਅਕਸਰ ਲੋਕ ਰਾਤ ਨੂੰ ਸੌਂ ਜਾਂਦੇ ਨੇ ਤੇ ਏਸੀ ਚੱਲਦਾ ਰਹਿੰਦਾ ਹੈ, ਤਾਂ ਇਸ ਲਈ ਜ਼ਿਆਦਾਤਰ ਲੋਕ ਰਾਤ ਨੂੰ ਟਾਈਮਰ ਸੈੱਟ ਕਰਦੇ ਨੇ। ਪਰ ਕੀ ਏਸੀ ਦੇ ਵਿੱਚ ਲੱਗਿਆ ਟਾਈਮਰ ਸੱਚਮੁੱਚ ਬਿਜਲੀ ਬਚਾਉਂਦਾ ਹੈ ਜਾਂ ਕੀ ਇਹ ਸਿਰਫ ਏਸੀ ਬੰਦ ਕਰਨ ਲਈ ਵਰਤਿਆ ਜਾਂਦਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਏਸੀ ਦਾ ਟਾਈਮਰ ਏਸੀ ਨੂੰ ਲੰਬੇ ਸਮੇਂ ਤੱਕ ਚੱਲਣ ਤੋਂ ਰੋਕਦਾ ਹੈ, ਯਾਨੀ ਕਿ ਬਿਜਲੀ ਦੀ ਖਪਤ ਨੂੰ ਵੀ ਘਟਾਉਂਦਾ ਹੈ। ਇਸ ਨਾਲ ਨਾ ਸਿਰਫ ਬਿਜਲੀ ਦੀ ਬਚਤ ਹੁੰਦੀ ਹੈ, ਸਗੋਂ ਤੁਹਾਡਾ ਬਿਜਲੀ ਦਾ ਬਿੱਲ ਵੀ ਘਟਦਾ ਹੈ। ਤਾਂ ਤੁਸੀਂ ਏਸੀ ਦੇ ਵਿੱਚ ਟਾਈਮਰ ਲਗਾ ਕੇ ਹਜ਼ਾਰਾਂ ਰੁਪਏ ਦੀ ਬਿਜਲੀ ਬਚਾ ਸਕਦੇ ਹੋ। ਹਾਲਾਂਕਿ ਜੇਕਰ ਤੁਸੀਂ ਇੱਕ ਊਰਜਾ ਕੁਸ਼ਲ ਏਸੀ ਯਾਨੀ ਕਿ ਫਾਈਵ ਸਟਾਰ ਏਸੀ ਖਰੀਦਦੇ ਹੋ ਤਾਂ ਤੁਸੀਂ ਜ਼ਿਆਦਾ ਬਿਜਲੀ ਬਚਾ ਸਕਦੇ ਹੋ। ਤਾਂ ਬਹੁਤ ਸਾਰੇ ਲੋਕ ਏਸੀ ਚਲਾਉਣ ਵੇਲੇ ਟਾਈਮਰ ਦੀ ਵਰਤੋਂ ਕਰਦੇ ਨੇ। ਕਿ ਟਾਈਮਰ ਲਗਾਉਣ ਅਤੇ ਰਾਤ ਨੂੰ ਏਸੀ ਵਾਰ-ਵਾਰ ਬੰਦ ਕਰਨ ਨਾਲ ਬਿਜਲੀ ਦੀ ਬਚਤ ਹੁੰਦੀ ਹੈ? ਜਾਣ ਲਓ ਜਵਾਬ। ਇਸ ਮੌਸਮ ਦੇ ਵਿੱਚ ਆਪਣੇ ਆਪ ਨੂੰ ਗਰਮੀ ਤੋਂ ਬਚਾਉਣ ਦੇ ਸਭ ਤੋਂ ਵਧੀਆ ਤਰੀਕਿਆਂ ਦੇ ਵਿੱਚੋਂ ਇੱਕ ਹੈ। ਤਾਂ ਏਸੀ ਦੀ ਮਦਦ ਦੇ ਨਾਲ ਘਰ, ਦਫ਼ਤਰ ਅਤੇ ਹੋਰ ਥਾਵਾਂ ਦੇ ਉੱਤੇ ਠੰਡੀ ਅਤੇ ਆਰਾਮਦਾਇਕ ਹਵਾ ਮਿਲਦੀ ਹੈ। ਇਸ ਨਾਲ ਗਰਮੀ ਨਾਲ ਹੋਣ ਵਾਲੀ ਥਕਾਵਟ ਨਹੀਂ ਹੁੰਦੀ। ਪਰ ਜਿੱਥੇ ਏਸੀ ਗਰਮੀ ਤੋਂ ਰਾਹਤ ਦਿੰਦੇ ਨੇ, ਉੱਥੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਵੱਧ ਜਾਂਦੀ ਹੈ। ਤਾਂ ਏਸੀ ਦੀ ਵਰਤੋਂ ਕਰਨ ਨਾਲ ਘਰ ਦਾ ਬਿਜਲੀ ਬਿੱਲ ਵੱਧ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕ ਲਗਾਤਾਰ ਏਸੀ ਦੀ ਵਰਤੋਂ ਕਰਦੇ ਨੇ, ਜਿਸ ਕਾਰਨ ਬਿਜਲੀ ਦਾ ਬਿੱਲ ਹੋਰ ਵੀ ਵੱਧ ਹੁੰਦਾ ਹੈ। ਤਾਂ ਕੁਝ ਲੋਕ ਰੁਕ-ਰੁਕ ਕੇ ਏਸੀ ਬੰਦ ਕਰ ਦਿੰਦੇ ਨੇ ਤਾਂ ਜੋ ਬਿਜਲੀ ਦੀ ਬਚਤ ਕੀਤੀ ਜਾ ਸਕੇ। ਤਾਂ ਬਹੁਤ ਸਾਰੇ ਲੋਕ ਏਸੀ ਦੇ ਵਿੱਚ ਲੱਗੇ ਟਾਈਮਰ ਦੀ ਵਰਤੋਂ ਕਰਦੇ ਨੇ ਤੇ ਟਾਈਮਰ ਨੂੰ ਕੁਝ ਘੰਟਿਆਂ ਫਰਕ ਦੇ ਉੱਤੇ ਸੈੱਟ ਕਰਦੇ ਨੇ ਤਾਂ ਜੋ ਏਸੀ ਆਪਣੇ ਆਪ ਬੰਦ ਹੋ ਸਕੇ। ਅਕਸਰ ਲੋਕ ਰਾਤ ਨੂੰ ਸੌਂ ਜਾਂਦੇ ਨੇ ਤੇ ਏਸੀ ਚੱਲਦਾ ਰਹਿੰਦਾ ਹੈ, ਤਾਂ ਇਸ ਲਈ ਜ਼ਿਆਦਾਤਰ ਲੋਕ ਰਾਤ ਨੂੰ ਟਾਈਮਰ ਸੈੱਟ ਕਰਦੇ ਨੇ। ਪਰ ਕੀ ਏਸੀ ਦੇ ਵਿੱਚ ਲੱਗਿਆ ਟਾਈਮਰ ਸੱਚਮੁੱਚ ਬਿਜਲੀ ਬਚਾਉਂਦਾ ਹੈ ਜਾਂ ਕੀ ਇਹ ਸਿਰਫ ਏਸੀ ਬੰਦ ਕਰਨ ਲਈ ਵਰਤਿਆ ਜਾਂਦਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਏਸੀ ਦਾ ਟਾਈਮਰ ਏਸੀ ਨੂੰ ਲੰਬੇ ਸਮੇਂ ਤੱਕ ਚੱਲਣ ਤੋਂ ਰੋਕਦਾ ਹੈ, ਯਾਨੀ ਕਿ ਬਿਜਲੀ ਦੀ ਖਪਤ ਨੂੰ ਵੀ ਘਟਾਉਂਦਾ ਹੈ। ਇਸ ਨਾਲ ਨਾ ਸਿਰਫ ਬਿਜਲੀ ਦੀ ਬਚਤ ਹੁੰਦੀ ਹੈ, ਸਗੋਂ ਤੁਹਾਡਾ ਬਿਜਲੀ ਦਾ ਬਿੱਲ ਵੀ ਘਟਦਾ ਹੈ। ਤਾਂ ਤੁਸੀਂ ਏਸੀ ਦੇ ਵਿੱਚ ਟਾਈਮਰ ਲਗਾ ਕੇ ਹਜ਼ਾਰਾਂ ਰੁਪਏ ਦੀ ਬਿਜਲੀ ਬਚਾ ਸਕਦੇ ਹੋ। ਹਾਲਾਂਕਿ ਜੇਕਰ ਤੁਸੀਂ ਇੱਕ ਊਰਜਾ ਕੁਸ਼ਲ ਏਸੀ ਯਾਨੀ ਕਿ ਪੰਜ ਸਟਾਰ ਏਸੀ ਖਰੀਦਦੇ ਹੋ, ਤਾਂ ਤੁਸੀਂ ਜ਼ਿਆਦਾ ਬਿਜਲੀ ਬਚਾ ਸਕਦੇ ਹੋ।